ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਹਰ ਰੋਜ਼ ਵੀਡੀਓ ਰਾਹੀਂ ਵਿਚਾਰ ਗੁਰਬਾਣੀ ਸ਼ਬਦ ਦੀ ਤਾਕਤ, ਸ਼ਬਦ ਦੀ ਕਲਾ ਬਾਰੇ ਆਪਾਂ ਗੱਲ ਕਰਦੇ ਹਾਂ, ਉਹ ਵਾਹਿਗੁਰੂ ਦੀ ਵਡਿਆਈ ਹੀ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਸਾਰੀ ਬਾਣੀ ਪੜ੍ਹ ਕੇ ਦੇਖੋ, ਤੁਹਾਨੂੰ ਇੱਕੋ ਚੀਜ਼ ਲੱਗੇਗੀ, ਬਸ ਬੰਦਾ ਸਿਰਫ ਨਾਮ ਜਪਣ ਵਾਸਤੇ ਆਇਆ ਹੈ, ਨਾਮ ਜਪਣ ਵਾਸਤੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਇੱਕੋ ਇੱਕ ਸ਼ਬਦ ਦਾ ਅਲੱਗ-ਅਲੱਗ ਮਹਾਤਮ ਹੈ। ਜੇ ਕਿਸੇ ਨੂੰ ਇਉਂ ਲੱਗਦਾ ਹੈ ਵੀ ਇਹ ਜਾਪ ਕਰਨ ਵਾਸਤੇ ਨਹੀਂ ਹੈਗੀ ਬਾਣੀ, ਐ ਕਿਵੇਂ ਕੰਮ ਬਣ ਜਾਊਗਾ, ਫਿਰ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਨਹੀਂ ਹੈਗਾ। ਹਰ ਇੱਕ ਸ਼ਬਦ ਵਿੱਚ ਪ੍ਰਮਾਤਮਾ ਦੀ ਵਡਿਆਈ, ਪ੍ਰਮਾਤਮਾ ਦੀ ਕਲਾ ਹੈ, ਕਿਉਂਕਿ ਵਾਹਿਗੁਰੂ ਐ ਜਿਹੜਾ ਨਾ ਉਹ ਸ਼ਬਦ ਦੇ ਵਿੱਚ ਸਮਾਇਆ ਹੋਇਆ ਹੈ। ਜਿਵੇਂ ਰੁੱਖ ਦੇ ਬੀਜ ਦੇ ਵਿੱਚ ਹੀ ਰੁੱਖ ਹੈ। ਜਿਵੇਂ ਕਿੱਕਰ ਦਾ ਬੀਜ ਤੁਸੀਂ ਹਥੇਲੀ ਤੇ ਰੱਖ ਲਓ, ਉਹਦੇ ਵਿੱਚ ਹੀ ਕਿੱਕਰ ਹੈ। ਅੰਬ ਤੁਸੀਂ ਲੈ ਲਓ, ਅੰਬ ਦੇ ਵਿੱਚ ਹੀ ਅੰਬ ਦਾ ਰੁੱਖ ਹੈ। ਇਸ ਤਰ੍ਹਾਂ ਸ਼ਬਦ ਦੇ ਵਿੱਚ ਹੀ ਵਾਹਿਗੁਰੂ ਹੈ। ਸੋ ਸਾਡਾ ਸੰਗਤ ਜੀ ਕੰਮ ਹੀ ਇਹੀ ਹੈ, ਵਾਹਿਗੁਰੂ ਦਾ ਸਿਮਰਨ ਕਰਨਾ, ਕਰਾਉਣਾ। ਮਰਨ ਵੇਲੇ ਬੰਦੇ ਨੂੰ ਪਤਾ ਲੱਗਦਾ ਮੈਂ ਕੀ ਲੈ ਕੇ ਗਿਆ, ਫੇਰ ਉਹਨੂੰ ਯਾਦ ਆਉਂਦਾ ਬਾਣੀ ਪੜ੍ਹ ਲੈਂਦਾ ਮੈਂ। ਜਿਨ੍ਹਾਂ ਨੂੰ ਚੰਗੀ ਨਹੀਂ ਲੱਗਦੀ ਇਹ ਜਾਪ ਜਾਪ ਸ਼ਬਦ, ਉਹ ਵੀਡੀਓ ਨਾ ਦੇਖਣ, ਬਸ ਰੋਗ ਮਿਟ ਗਿਆ ਉਹਨਾਂ ਦਾ। ਕਿਸੇ ਚੀਜ਼ ਨੂੰ ਸੁਣ ਕੇ ਖਿਝ ਚੜ੍ਹਨੀ ਇਹ ਰੋਗ ਹੈ, ਈਰਖਾ ਕਰਨੀ। ਉਹਨਾਂ ਦੀ ਦਵਾਈ ਇੱਕੋ ਹੈ ਵੀ ਬਸ ਸ਼ਬਦ ਤੋਂ ਦੂਰ ਹੋ ਜਾਣ, ਵੀਡੀਓ ਤੋਂ ਦੂਰ ਹੋ ਜਾਣ, ਸੁਣਨਾ ਬਸ। ਜੇ ਉਹਨਾਂ ਨੂੰ ਐ ਲੱਗਦਾ ਵੀ ਐਂ ਕਿਉਂ ਕਰਦੇ ਨੇ, ਤੂੰ ਆਪਦਾ ਬਣਾ ਕੇ ਤੂੰ ਪ੍ਰਚਾਰ ਸ਼ੁਰੂ ਕਰ ਦੇ ਭਾਈ, ਲੋਕ ਤੈਨੂੰ ਸੁਣਨਗੇ, ਤੈਨੂੰ ਸੁਣ ਲੈਣਗੇ ਲੋਕ ਬਸ। ਫਿਰ ਤੇਰੇ ਕਿਹੜਾ ਮੂੰਹ ਤੇ ਕੋਈ ਤਾਲਾ ਲੱਗਿਆ। ਇਹ ਉਹਨਾਂ ਦੀ ਗੱਲ ਕਰਦਾ ਮੈਂ ਜਿਹੜੇ ਸ਼ਬਦ ਨੂੰ ਦੇਖ ਕੇ ਜਿਹਨਾਂ ਨੂੰ ਖਿਝ ਚੜ੍ਹਦੀ ਆ, ਜਿਵੇਂ ਮਾਲ ਵਿੱਚ ਕਹਿੰਦੇ ਨੇ ਅਲਕਤ ਆਉਂਦੀ ਹੈ ਉਹ ਬੰਦਿਆਂ ਨੂੰ। ਸੋ ਆਪਾਂ ਤਾਂ ਸ਼ਬਦ ਦੀ ਹੀ ਗੱਲ ਕਰਨੀ ਹੈ। ਸ਼ਬਦ ਦੀ ਜਿਹੜੀ ਤਾਕਤ ਹੈ, ਸਾਡੇ ਕਿੰਨੇ ਅੜੇ ਹੋਏ ਕੰਮ ਕੱਢੇ ਨੇ ਸ਼ਬਦ ਨੇ। ਇੱਕ ਤਾਂ ਉਹਨਾਂ ਦਾ ਸ਼ਬਦ ਸੁਰ ਦਾ ਅਭਿਆਸ, ਵਾਹਿਗੁਰੂ ਗੁਰਮੰਤਰ ਦਾ ਜਾਪ ਕਰਨਾ, ਸਮਾਧੀਆਂ ਲਾਉਣਾ ਲਾਉਣੀਆਂ, ਇਹ ਕਿਸੇ ਹੋਰ ਲੋਕਾਂ ਦੀ ਵਾਸਤੇ। ਜਿਹੜੇ ਸਿੱਧੇ ਸਾਦੇ ਲੋਕ ਨੇ ਉਹ ਸੰਗਤ ਜੀ ਉਹ ਅੱਖਰੀ ਜਾਪ ਹੀ, ਵਰਣੀ ਜਾਪ ਹੀ ਕਰਨਗੇ। ਉਹ ਸ਼ਬਦ ਵੀ ਜਪੀ ਜਾਓ, ਜਪੀ ਜਾਓ, ਜਪੀ ਜਾਓ, ਉਹਨਾਂ ਨੂੰ ਫਲ ਮਿਲ ਜਾਂਦਾ। ਅਲੱਗ-ਅਲੱਗ ਅਵਸਥਾ ਦੇ ਲੋਕ ਹੁੰਦੇ ਨੇ, ਅਲੱਗ-ਅਲੱਗ ਉਹਨਾਂ ਨੂੰ ਸਿਮਰਨ ਜਾਪ ਦੱਸਣਾ ਪੈਂਦਾ। ਜੇ ਜਪਜੀ ਸਾਹਿਬ ਜਪਣ ਯੋਗ ਹੈ ਤਾਂ ਹੀ ਇਹਦੇ ਨੂੰ ਜਪ ਰੱਖਿਆ ਵੀ ਕਰੀ ਜਾਓ ਜਪ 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 ਜਪ, ਵੀ ਜਪਦੇ ਰਹੋ, ਕਿੰਨਿਆਂ ਨੂੰ ਕੁਝ ਮਿਲੇ ਮਿਲਦਾ ਰਹੂਗਾ ਜਿਨ੍ਹਾਂ ਦਾ ਵਿਸ਼ਵਾਸ ਹੈ। ਸੋ ਅੱਜ ਆਪਾਂ ਗੱਲ ਕਰਦੇ ਹਾਂ ਸੰਗਤ ਜੀ, ਮੈਂ ਇੱਕ ਮਾਫੀ ਵੀ ਮੰਗਦਾ ਸੰਗਤਾਂ ਤੋਂ ਵੀ ਮੈਂ ਸ਼ਬਦ ਨਾ ਕਾਹਲੇ ਬੋਲਦਾ ਤੇਜ਼ੀ ਨਾਲ, ਮੇਰੇ ਵਿੱਚ ਕਮੀ ਹੈਗੀ, ਮੈਂ ਮਨਜ਼ੂਰ ਕਰਦਾ, ਮੈਨੂੰ ਮਾਫ ਕਰੋ। ਅੱਜ ਤੋਂ ਮੈਂ ਇਹ ਸ਼ਬਦ ਨਾ ਹੌਲੀ ਬੋਲਿਆ ਕਰੂੰਗਾ। ਜਾਣੀ ਕਿ ਕੁੱਲ ਮਿਲਾ ਕੇ ਨਾ ਮੇਰੀ ਜਾਣੀ ਕਿ ਵੀਡੀਓ ਬਣਾਉਣ ਵਿੱਚ ਬਹੁਤੀ ਰੁਚੀ ਨਹੀਂ ਹੁੰਦੀ, ਪਰ ਜੇ ਸੋਚਿਆ ਜਾਵੇ ਵੀ ਪ੍ਰਚਾਰ ਹੈ ਗੁਰੂ ਦਾ, ਇਹ ਸੇਵਾ ਹੈ, ਤਾਂ ਮੈਂ ਨੀਵਾਂ ਹੋ ਕੇ ਇਹ ਗੱਲ ਮੰਨਣ ਨੂੰ ਤਿਆਰ ਹਾਂ ਕਿ ਬਣਾਉਣੀ ਚਾਹੀਦੀ ਹੈ, ਕਿਉਂਕਿ ਸੰਗਤ ਐਵੇਂ ਤਾਂ ਜੁੜੀ ਨਹੀਂ ਹੈਗੀ, ਉਹਨਾਂ ਨੂੰ ਕੁਝ ਲੱਗਦਾ ਤਾਂ ਹੀ ਹੈ ਨਾ ਉਹਨਾਂ ਦੇ ਕੰਮ ਬਣ ਰਹੇ ਨੇ। ਮੈਨੂੰ ਸੰਗਤ ਜੀ ਬਹੁਤ ਫੋਨ ਆਉਂਦੇ ਨੇ ਵੀ ਸਾਡਾ ਇਹ ਕੰਮ ਬਣ ਗਿਆ, ਤੇ ਸੰਗਤ ਇੱਥੇ ਵੀ ਆਉਂਦੀ ਹੈ। ਮੈਂ ਮੈਂ ਨਾ ਸੰਗਤ ਵਿੱਚ ਬਹੁਤਾ ਪ੍ਰਚਾਰ ਨਹੀਂ ਕਰ ਰਿਹਾ ਕਿ ਅਸੀਂ ਕਿਸ ਸਥਾਨ ਤੇ ਹੈਗੇ ਹਾਂ, ਬਸ ਸਾਨੂੰ ਐ ਲੱਗਦਾ ਕਾਹਨੂੰ ਲੋਕਾਂ ਨੂੰ ਸੰਗਤਾਂ ਨੂੰ ਦੂਰੋਂ ਬੁਲਾਉਣਾ ਹੈ। ਮੈਂ ਆਪਦੇ ਆਪ ਨੂੰ ਮਸ਼ਹੂਰ ਜਿਹਾ ਕਰਕੇ ਰਾਜੀ ਨਹੀਂ, ਮੈਂ ਇਕਾਂਤ ਵਿੱਚ ਇਕੱਲਾ ਹੀ ਬੈਠ ਕੇ ਰਾਜੀ ਹਾਂ। ਇਸ ਕਰਕੇ ਤੁਸੀਂ ਮੇਰੀ ਵੀਡੀਓ ਦੇਖ ਲਓ, ਕੋਈ ਕੋਈ ਲੋਕੇਸ਼ਨ ਨਹੀਂ, ਸਿੱਧੀ ਜੀ ਗੱਲ ਕਰਦਾ ਮੈਂ, ਆਇਆ ਮੇਰਾ ਐ ਇਸ ਤਰ੍ਹਾਂ ਕਮਰਾ ਜਾਂ ਇਸ ਤਰ੍ਹਾਂ ਬਣਾ ਕੇ ਮੈਂ ਪਰਾਂ ਕਰਦਾ, ਪਰ ਤੁਸੀਂ ਸਿਰਫ ਸ਼ਬਦ ਸੁਣਨਾ ਤੇ ਕੋਈ ਲੋਕੇਸ਼ਨ ਨਹੀਂ ਦੇਖਣੀ, ਕੋਈ ਫਿਲਟਰ ਫੁਲਟਰ ਨਹੀਂ ਲਾਉਂਦੇ। ਮੈਨੂੰ ਤਾਂ ਇੰਨਾ ਗਿਆਨ ਵੀ ਨਹੀਂ ਹੈਗਾ, ਅੱਜ ਮੈਂ ਹੋਰ ਤੋਂ ਕਰਵਾਉਣਾ ਹੁਣ ਨਾ, ਮੈਨੂੰ ਇਹਨਾਂ ਪੰਗਿਆਂ ਵਿੱਚ ਫਸਣ ਦੀ ਲੋੜ। ਮੈਂ ਸਿਰਫ ਤੁਹਾਨੂੰ ਸ਼ਬਦ ਦੱਸਣਾ ਹੈ, ਕਮਾਈ ਤੁਸੀਂ ਕਰਨੀ ਹੈ। ਪਰ ਇਹ ਗੱਲਾਂ ਪਰਪੱਕ ਨੇ। ਅੱਜ ਤੁਹਾਨੂੰ ਬੇਨਤੀ ਕਰ ਰਿਹਾ, ਤੁਸੀਂ ਸ਼ਬਦ ਆਰਾਧਨਾ ਕਰੋ। ਉਹ ਸ਼ਬਦ ਹੈ ਸ਼ਲੋਕ ਮਹੱਲਾ ਪਹਿਲਾ, ਗੁਰੂ ਨਾਨਕ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਹੈ ਇਹ, ਤੇ ਇਕਾਨਵੇਂ ਅੰਗ ਤੇ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਪੌੜੀ: ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ, ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਐ। ਇਹ ਪੌੜੀ ਦਾ ਮਹਾਤਮ, ਪੌੜੀ ਦਾ ਫਾਇਦਾ ਕੀ ਹੈ? ਸੰਗਤ ਜੀ, ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ, ਇਹਦੇ ਤੁਸੀਂ ਪਹਿਲਾਂ ਜਾਪ ਸ਼ੁਰੂ ਕਰ ਲਓ, ਤੁਹਾਡਾ ਕੰਮ ਸੌ ਪਰਸੈਂਟ ਬਣੇਗਾ। ਜੇ ਕਿਸੇ ਦੀ ਧੀ ਘਰੇ ਕੁਆਰੀ ਬੈਠੀ ਹੈ, ਉਹਨੂੰ ਵਰ ਨਹੀਂ ਮਿਲ ਰਿਹਾ, ਸੰਜੋਗ ਨਹੀਂ ਮਿਲ ਰਿਹਾ, ਉਹਦਾ ਰਿਸ਼ਤਾ ਨਹੀਂ ਹੋ ਰਿਹਾ, ਇਹ ਸੰਗਤ ਜੀ ਇਹਦਾ ਤੁਸੀਂ ਤਿੰਨ ਚਾਰ ਮਾਲਾ ਰੋਜ਼ ਸ਼ੁਰੂ ਕਰ ਦਿਓ, ਬੱਚੀ ਦੇ ਵਧੀਆ ਸੰਜੋਗ ਮਿਲਣਗੇ, ਵਰ ਮਿਲੇਗਾ, ਯੋਗ ਵਰ ਮਿਲੇਗਾ। ਜਿਨ੍ਹਾਂ ਦੇ ਘਰੇ ਧਨ ਦੌਲਤ ਦੀ ਕਮੀ ਹੈ, ਉਹ ਵੀ ਜਪੇ। ਜੇ ਤੁਸੀਂ ਇਹਦਾ ਇਕੱਤੀ ਹਜ਼ਾਰ ਜਾਪ ਕਰ ਲਓਗੇ ਨਾ ਕਿਸੇ ਕੰਮ ਵਾਸਤੇ, ਸੱਚੇ ਪਾਤਸ਼ਾਹ ਮਹਾਰਾਜ, ਇਹਦੇ ਵਿੱਚ ਸ਼ਬਦ ਦੇ ਵਿੱਚ ਕੀ ਹੈ, ਗੁਰੂ ਸਾਹਿਬ ਕਹਿੰਦੇ ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਕਹਿੰਦੇ ਕਾਰਜ ਸਵਰਨਗੇ, ਕਹਿੰਦੇ ਗੁਰੂ ਦੇ ਜਾਮਣੀ ਹੈ, ਗੁਰੂ ਦੀ ਗਵਾਹੀ ਹੈ। ਮਹਾਰਾਜ ਕਹਿੰਦੇ, ਜਿਵੇਂ ਆਪਾਂ ਕਹਿੰਦੇ ਮੈਂ ਹਿੱਕ ਠੋਕ ਕੇ ਕਹਿੰਦਾ ਮੇਰੀ ਗਰੰਟੀ ਹੈ, ਮਹਾਰਾਜ ਕਹਿੰਦੇ ਸਤਿਗੁਰ ਸੱਚ ਸਾਖੀ ਹੈ, ਗਵਾਹ, ਸਾਖੀ ਗਵਾਹ ਨੂੰ ਕਹਿੰਦੇ ਨੇ। ਇਹ ਅਸੀਂ ਨਾਲ ਕਮੈਂਟ ਤੋਂ ਪਹਿਲਾਂ, ਕਮੈਂਟ ਆਉਣ ਤੋਂ ਪਹਿਲਾਂ ਨਾ ਇਹ ਹੁਣ ਸ਼ਬਦ ਅਸੀਂ ਲਿਖ ਕੇ ਵੀ ਪਾ ਦਿਆ ਕਰਾਂਗੇ, ਕੋਈ ਗੱਲ ਨਹੀਂ। ਪਿਛਲੇ ਮੇਰੀਆਂ ਕਮੀਆਂ ਨੇ ਜਿਹੜੀਆਂ ਉਹ ਤੁਸੀਂ ਮਾਫ ਕਰੋ, ਕਿ ਸੰਗਤ ਵਿੱਚ ਗੁਰੂ ਬੋਲਦਾ ਹੁੰਦਾ ਹੈ, ਸੰਗਤ ਦੇ ਮੂਹਰੇ ਸਿਰ ਨੀਵਾਂ ਹੈ, ਪਿਛਲੀਆਂ ਕਮੀਆਂ ਮਾਫ ਕਰੋ, ਅੱਗੇ ਤੋਂ ਸੁਧਾਰ ਕਰਾਂਗੇ, ਕਿਉਂਕਿ ਸੰਗਤ ਚਾਹੁਣ ਲੱਗ ਪਈ ਇਸ ਚੀਜ਼ ਨੂੰ। ਅਤੇ ਧੀਆਂ ਦੇ ਸੰਜੋਗ ਮਿਲਣਗੇ, ਪੁੱਤਰਾਂ ਦੇ ਸੰਜੋਗ ਮਿਲਣਗੇ ਇਹ ਸ਼ਬਦ ਦੇ ਜਾਪ ਨਾਲ। ਤੇ ਅੰਮ੍ਰਿਤ ਵੇਲੇ ਜਪੋ ਜ਼ਰੂਰ, ਤੇ ਸ਼ਾਮ ਨੂੰ ਵੀ ਜਪ ਲਓ, ਰਾਤ ਨੂੰ ਵੀ ਜਪ ਲਓ, ਧਨ ਦੌਲਤ ਵੀ ਆਵੇਗੀ, ਕਿਉਂਕਿ ਸ਼ਬਦ ਤੋਂ ਹੀ ਸਾਰੀ ਦੁਨੀਆ ਬਣੀ ਹੈ, ਸ਼ਬਦ ਤੋਂ ਹੀ ਹੁਣ ਪੈਦਾ ਹੋਣਾ। ਜਿਹੜੀ ਚੀਜ਼ ਨਹੀਂ ਹੈਗੀ ਸ਼ਬਦ ਉਹ ਵੀ ਤੁਹਾਨੂੰ ਸੰਸਾਰ ਤੇ ਜਿਹੜੀ ਚੀਜ਼ ਨਹੀਂ ਹੈਗੀ ਨਾ ਸ਼ਬਦ ਤੁਹਾਨੂੰ ਉਹ ਵੀ ਦੇਵੇਗਾ। ਜਦੋਂ ਸ਼ਬਦ ਪਰਮਾਤਮਾ ਨੂੰ ਪ੍ਰਗਟ ਕਰ ਸਕਦਾ ਹੈ, ਸੰਸਾਰੀ ਚੀਜ਼ਾਂ ਸ਼ਬਦ ਅੱਗੇ ਕੀ ਨੇ। ਇਹ ਸ਼ਬਦ ਤੁਸੀਂ ਸੰਗਤ ਜੀ ਜਪੋ। ਕੀਤਾ ਲੋੜੀਆ ਕੰਮ ਸੋ ਹਰ ਪੈ ਆਖੀਐ, ਵੀ ਜਿਹੜਾ ਕੰਮ ਕਰਨਾ ਹੋਵੇ ਸਤਿਗੁਰੂ ਨੂੰ, ਅਕਾਲ ਪੁਰਖ ਨੂੰ ਆਖੋ, ਤੁਹਾਡਾ ਕੰਮ ਬਣੇਗਾ। ਗੁਰੂ ਗ੍ਰੰਥ ਸਾਹਿਬ ਦੇ ਇਕਾਨਵੇਂ ਅੰਗ ਤੇ ਹੈ, ਪੌੜੀ ਦਾ ਜਾਪ ਹੈ, ਜਿੰਨਾ ਕਰੋਗੇ ਫਲ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।